ਜਦੋਂ CBI ਨੂੰ ਕੇਸ ਦਿੱਤੇ ਜਾਣ ਦੀ ਟਿੱਪਣੀ ਜੱਜ ਸਾਹਿਬ ਵੱਲੋਂ ਕੀਤੀ ਗਈ, ਤੁਸੀਂ ਉੱਥੇ ਮੌਜੂਦ ਹੋਵੋਗੇ, ਜਦੋਂ ਉਹਨਾਂ ਦੇ ਮੂੰਹੋਂ CBI ਸ਼ਬਦ ਨਿਕਲਦਾ ਹੈ, ਉਦੋਂ ਤੁਸੀਂ ਕੀ ਸੋਚ ਰਹੇ ਸੀ?
ਜੀ, ਮੈਂ ਰੋਣ ਲੱਗ ਗਈ। 120 ਦਿਨ ਦੀ ਸੰਦੀਪ, ਮੈਂ ਮਾਰ ਕੇ ਰਸਤੇ 'ਚ ਫਿਰ ਰਹੀ ਹਾਂ। ਲਾਇਰਸ ਤੋਂ ਮੈਂ ਆਪਣਾ ਕੰਮ ਛੱਡ ਕੇ ਕਦੇ ਆਫਿਸ ਤੋਂ ਇੱਥੇ ਭੱਜਦੀ ਹਾਂ, ਕਦੇ ਦਿੱਲੀ ਭੱਜਦੀ ਹਾਂ। ਔਰ ਇਹ ਬੰਦੇ ਚਾਰੋਂ ਫਿਰ ਰਹੇ ਨੇ, ਪੂਰੇ ਪਟਿਆਲੇ ਘੁੰਮਦੇ ਨੇ ਤੇ ਦਾਰੂ ਪੀਂਦੇ ਬੈਠ ਕੇ। ਪੰਜਾਬ ਪੁਲਿਸ ਨਾਨਕ ਮੈਨੂੰ ਕਹਿੰਦਾ ਹੈ ਕਿ ਤੁਸੀਂ ਤੇ ਕੰਪਰੋਮਾਈਜ਼ ਕਰੋਗੇ ਤਾਂ ਹੀ ਤੁਹਾਡੇ ਕੋਲ ਆਪਸ਼ਨ ਹੈ, ਹੋਰ ਕੋਈ ਆਪਸ਼ਨ ਨਹੀਂ ਹੈ। ਤੇ ਪੰਜਾਬ ਗਵਰਨਮੈਂਟ ਉਸ ਨੂੰ DIG ਬਣਾ ਦਿੰਦੀ ਹੈ ਇਹ ਫੇਕ ਐਨਕਾਊਂਟਰ ਕਰਾਉਣ ਲਈ, ਕਰਨਲ ਮਾਮਲੇ ਤੇ FIR ਨਾ ਦਰਜ ਕਰਾਉਣ ਲਈ। ਉਸ ਨੂੰ ਟ੍ਰਾਂਸਫਰ ਨਹੀਂ ਕਰਦੀ, DIG ਬਣਾ ਕੇ ਬਿਠਾ ਦਿੰਦੀ ਹੈ। ਚਾਰ SHO Punjab ਲਈ ਕਿੰਨੇ ਇੰਪੋਰਟੈਂਟ ਹੋਣੇ, ਜਿਸ ਨੂੰ ਬਚਾਉਣ ਲਈ ਪੂਰੀ ਸਰਕਾਰ ਤੇ ਪੂਰੀ ਪੰਜਾਬ ਪੁਲਿਸ ਲੱਗੀ ਹੋਈ ਹੈ।
ਓਕੇ। ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਕਰਨਲ ਬਸੂ ਕੇਸ ਦੀ। ਕਿਸ ਤਰ੍ਹਾਂ ਇੱਥੇ ਉਹਨਾਂ ਦੀ ਵਾਈਫ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ, ਕਿਸ ਤਰ੍ਹਾਂ SHO continuously ਉਹਨਾਂ ਨੂੰ ਥ੍ਰੈਟਸ ਦਿੰਦੇ ਪਏ ਸਨ, ਕੰਟੀਨਿਊਸਲੀ ਉਹਨਾਂ ਨੂੰ ਇਹ ਕਹਿਣ ਦੀ ਕੋਸ਼ਿਸ਼ ਕਰਦੇ ਪਏ ਸਨ ਕਿ ਤੁਸੀਂ ਆਖਿਰਕਾਰ ਜਿਹੜਾ ਹੈ ਸਮਝੌਤਾ ਕਰਨਾ ਹੈ, ਆਖਿਰਕਾਰ ਸਰੈਂਡਰ ਕਰਨਾ ਹੈ ਸਾਡੇ ਅੱਗੇ, ਤੇ ਇਸ ਕੇਸ ਨੂੰ ਲੈ ਕੇ ਤੁਹਾਨੂੰ ਕੁਝ ਨਹੀਂ ਇਹਦੇ ਵਿੱਚੋਂ ਲੱਭਣ ਵਾਲਾ। ਨਾਲ ਇੱਥੇ ਇਹਨਾਂ ਨੇ ਜਿਹੜੇ ਚਾਰ SHO ਨੇ, ਕਿਸ ਤਰ੍ਹਾਂ ਉਹ ਗਾਇਬ ਹੋਏ ਦੇ ਨੇ, ਕਿਸ ਤਰ੍ਹਾਂ ਉਹ ਭੱਜੇ ਦੇ ਨੇ ਕਿ ਹਜੇ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਤੇ ਕਿਸ ਤਰ੍ਹਾਂ ਪੂਰਾ ਦਾ ਪੂਰਾ ਸਿਸਟਮ ਇਹਨਾਂ ਚਾਰ SHO ਨੂੰ ਸਪੋਰਟ ਕਰਦਾ ਪਿਆ। ਅੱਜ ਇਹ ਤੁਹਾਡੇ ਨਾਲ ਬਹੁਤ ਅਹਿਮ ਕਿਸਮ ਦੀ ਵੀਡੀਓ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਪਹਿਲਾਂ ਜਾਣਕਾਰੀ ਹਾਸਿਲ ਕਰਨੇ ਆ, ਫਿਰ ਇਹਦੇ ਤੇ ਚਰਚਾ ਕਰਾਂਗੇ। ਚੈਨਲ ਤੇ ਤੁਸੀਂ ਨਵੇਂ ਹੋ ਤੇ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਚਾਰ SHO Punjab ਲਈ ਕਿੰਨੇ ਇੰਪੋਰਟੈਂਟ ਹੋਣੇ, ਜਿਸ ਨੂੰ ਬਚਾਉਣ ਲਈ ਪੂਰੀ ਸਰਕਾਰ ਤੇ ਪੂਰੀ ਪੰਜਾਬ ਪੁਲਿਸ ਲੱਗੀ ਹੋਈ ਹੈ। SSP Varun, ਇਹ ਦੋਨਾਂ ਨੂੰ ਮੈਂ ਕਹੂੰਗੀ, ਐਦਾਂ ਨਹੀਂ ਹੈ ਸਾਰਾ ਪੰਜਾਬ ਪੁਲਿਸ ਕਰਦੀ ਹੈ। ਇਹ ਦੋ ਅਫਸਰ ਔਰ DGP ਅਰਪਿਤ ਸ਼ੁਕਲਾ, ਇਹ ਤਿੰਨੋਂ ਅਫਸਰਸ, they are upright officers. SSP Varun, ਆਪਣੇ ਕੁਲਦੀਪ ਚਹਿਲ ਸਾਹਿਬ ਔਰ ਆਪਣੇ ਅਰਪਿਤ ਸ਼ੁਕਲਾ sir, they are people who ਆਪਣੀ ਖਾਕੀ ਯੂਨੀਫਾਰਮ ਨੂੰ ਨਹੀਂ, ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਬੋਲਣ ਵਾਲੇ।
ਚੰਡੀਗੜ੍ਹ ਪੁਲਿਸ ਦੇ ਸਿੱਟ ਦੇ ਹੈੱਡ ਸੀ, SP rank ਦੇ ਅਧਿਕਾਰੀ, ਉਹਨਾਂ ਨੇ ਜਵਾਬ ਜੋ ਦਿੱਤਾ, ਜੱਜ ਸਾਹਿਬ ਸੰਤੁਸ਼ਟ ਨਹੀਂ ਆਏ? ਉਹਨਾਂ ਨੇ ਜਵਾਬ ਕੀ ਦਿੱਤਾ?
ਉਹਨਾਂ ਨੇ ਕਿਹਾ ਜੀ 307 ਵੀ ਸਾਨੂੰ ਅਰੈਸਟ ਕਰਨਾ ਜ਼ਰੂਰੀ ਨਹੀਂ ਲੱਗਿਆ।
ਉਦੋਂ ਫਿਰ ਜੱਜ ਸਾਹਿਬ ਔਖੇ ਹੋਏ, ਕਹਿੰਦੇ 4 ਮਹੀਨੇ ਤਾਂ ਇੱਕ ਕਰਨਲ ਸਾਹਿਬ ਨੂੰ ਕੁੱਟਿਆ, ਤੁਹਾਨੂੰ ਐਵੀਡੈਂਸ ਹੈ, ਤੁਸੀਂ FIR ਸ਼ੁਰੂ ਤੋਂ ਹੀ FIR ਨੂੰ ਖਤਮ ਖਾਰਿਜ ਕਰਨ ਦੀ ਸਾਰੇ ਜਾਣੇ ਕੋਸ਼ਿਸ਼ ਕਰ ਰਹੇ ਹੋ। ਤੁਸੀਂ 3.5 ਮਹੀਨੇ ਦੇ ਜਿਹੜੇ ਬੰਦੇ ਭੱਜੇ ਹੋਏ ਨੇ, ਕਿ ਉਹ ਡਿਕਲੇਅਰ ਹੋ ਗਏ ਨੇ ਭਗੌੜਾ? ਉਹਨਾਂ ਨੇ ਕਿਹਾ ਨਹੀਂ। ਕਹਿੰਦੇ ਜਦੋਂ ਭਗੌੜਾ ਡਿਕਲੇਅਰ ਨਹੀਂ ਹੋਏ, ਮਤਲਬ ਤੁਸੀਂ ਸਾਰੇ ਮਿਲੇ ਹੋਏ ਹੋ। ਤੁਸੀਂ ਕਹਿੰਦੇ ਹੋ ਅਸੀਂ 307 10 ਤਰੀਕ ਨੂੰ ਹਟਾ ਦਿੱਤੀ ਸੀ। 10 ਤਰੀਕ ਨੂੰ ਤੁਹਾਡਾ ਕੀ ਰਾਈਟ ਬਣਦਾ ਸੀ ਹਟਾਉਣ ਦਾ?
ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ CBI ਨੂੰ ਜਾਂਚ ਦਿੱਤੀ ਹੈ ਉਸ ਕੇਸ ਦੀ ਜੋ ਪੰਜਾਬ ਦਾ ਬਹੁਤ ਚਰਚਿਤ ਕੇਸ ਸੀ, ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਦਾ ਮਾਮਲਾ। ਇਸ ਵਕਤ ਸੰਘਰਸ਼ ਦੇ ਲਈ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਕਰਦਿਆਂ ਹਾਈ ਕੋਰਟ, ਕਦੇ ਰਾਜਪਾਲ ਭਵਨ, ਕਦੇ ਦਿੱਲੀ ਰਾਜਨਾਥ ਸਿੰਘ ਮੰਤਰੀ ਦੇ ਕੋਲ, ਉਹ ਸਾਰੇ ਗਏ। ਜਿਹੜੇ ਜਸਵਿੰਦਰ ਕੌਰ ਬਾਠ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਹੁਣ ਜਦੋਂ ਇਹ ਫੈਸਲਾ ਆਇਆ ਹਾਈ ਕੋਰਟ ਦਾ, ਕੀ ਉਹਨਾਂ ਦੀ ਸੰਤੁਸ਼ਟੀ ਹੈ, ਹੋਰ ਕੀ ਕੀ ਸੰਭਾਵਨਾਵਾਂ ਨੇ? ਮੈਡਮ, ਤੁਸੀਂ ਬਹੁਤ ਲੰਮਾ ਸੰਘਰਸ਼ ਕੀਤਾ ਮਾਰਚ ਮਹੀਨੇ ਤੋਂ ਲੈ ਕੇ ਹੁਣ ਤੱਕ, ਆਪਾਂ 2 ਦਿਨ ਪਹਿਲਾਂ ਵੀ ਗੱਲ ਕੀਤੀ। ਅੱਜ ਜੋ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਨੇ CBI ਨੂੰ ਇਹ ਜਾਂਚ ਸੌਂਪੀ ਹੈ, ਪਰ ਇਸ ਸੁਣਵਾਈ ਦੇ ਦੌਰਾਨ ਕੀ ਕੀ ਹੋਇਆ ਅੱਜ?
ਜੀ, ਤੁਸੀਂ ਸੁਣਵਾਈ ਦੌਰਾਨ ਦੇਖਿਆ ਹੋਣਾ ਤੁਸੀਂ, ਸਾਡੇ ਵਕੀਲ ਸਰ ਪ੍ਰੀਤਿੰਦਰ ਜੀ ਹੋਰ ਦੀਪਿੰਦਰ ਵਿਰਕ, ਉਹਨਾਂ ਨੇ ਬਹੁਤ ਸਟਰੋਂਗ ਅੱਜ ਆਰਗੂਮੈਂਟ ਕੀਤੀ। ਉਹਨਾਂ ਨੇ ਇੰਨੀ ਸਟਰੋਂਗ ਆਰਗੂਮੈਂਟ ਕੀਤੀ ਕਿ ਉਹਨਾਂ ਨੇ ਇੱਕ ਇੱਕ ਪੁਆਇੰਟ ਜਿਹੜਾ ਸਾਡਾ ਕੰਸਰਨ ਸੀ, ਜੋ ਅਸੀਂ UT ਨੂੰ ਇੱਕ ਇੱਕ ਚਿੱਠੀ ਲਿਖ ਲਿਖ ਕੇ ਦਿੱਤਾ ਹੈ, ਔਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਤੁਸੀਂ ਇਹ ਦੇਖੋ, 4 ਮਹੀਨੇ ਦੇ, ਉਹਨਾਂ ਨੇ ਕਿਹਾ 4 ਮਹੀਨੇ ਦੇ ਇਹ ਬੰਦੇ ਪੁਲਿਸ ਵਾਲੇ ਡਿਊਟੀ ਜੁਆਇਨ ਨਹੀਂ ਕੀਤੀ, ਭੱਜੇ ਹੋਏ ਨੇ, ਤੇ ਤੁਸੀਂ 307 ਧਾਰਾ ਹਟਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਇਹ ਕਿਸ ਨੇ ਹਟਾਈ 307?
307 ਦੀ ਧਾਰਾ 23 ਤਰੀਕ ਤੱਕ ਤੇ UT ਔਰ PP ਲੜ ਰਹੇ ਸੀ ਕਿ 307 ਲੱਗੀ ਰਹਿਣੀ ਚਾਹੀਦੀ ਹੈ। ਤੁਸੀਂ ਯਾਦ ਹੋਣਾ ਜਦੋਂ PP ਨੇ ਇਹ ਕਿਹਾ ਸੀਗਾ ਨਹੀਂ, 307 ਬਣਦੀ ਹੈ। ਅੱਜ 10 ਤਰੀਕ ਇਹਨਾਂ ਨੇ 307 ਧਾਰਾ ਹਟਾਉਣ ਦੀ ਕੋਸ਼ਿਸ਼ ਕੀਤੀ ਹੈ ਕਿ 307 ਨਹੀਂ ਬਣਦੀ। ਐਕਚੁਅਲੀ UT ਦੀ ਕੀ ਪਲੈਨਿੰਗ ਸੀਗੀ, ਇਹ 3.5 ਮਹੀਨੇ ਤੋਂ ਇਹ ਕੋਸ਼ਿਸ਼ ਕਰ ਰਹੇ ਸੀ ਜਿੰਨੇ ਵੀ ਨਾਨ ਬੇਲੇਬਲ ਅਫੈਂਸ ਹੈ ਇਹਨਾਂ ਨੂੰ ਘਟਾ ਦਿੱਤਾ ਜਾਏ। ਜਿਹੜੇ 164 ਦੇ ਬਿਆਨ ਕਰਾ ਰਹੇ ਸੀ ਲੋਕਾਂ ਦੇ, ਤੁਸੀਂ ਸਾਡੇ ਬਿਆਨ ਨਹੀਂ ਕਰਾਏ, ਸਰ ਦੇ ਬਿਆਨ ਨਹੀਂ ਕਰਾਏ 164 ਦੇ ਜੋ ਵਿਕਟਮ ਹੈਗਾ। ਤੁਸੀਂ ਅਕਿਊਜ਼ ਜਿਹੜੇ ਇੱਕ ਇੱਕ ਦੋ ਦੋ ਬੰਦੇ ਆ 4 ਮਹੀਨੇ ਤੋਂ ਬਾਹਰ ਜਿਹੜੇ ਘੁੰਮ ਰਹੇ ਨੇ, ਜਿਹੜੇ ਵਿਟਨੈਸਸ ਕ੍ਰੀਏਟ ਕਰ ਰਹੇ ਨੇ, ਉਹਨਾਂ ਦੇ ਬਿਆਨ ਕਰਾ ਰਹੇ ਹੋ। ਢਾਬੇ ਵਾਲਾ ਦਾ ਜਿਹੜਾ ਬੰਦਾ ਕਹਿੰਦਾ ਮੈਂ ਪਿੱਛੇ ਬੈਠਿਆ ਸੀ, ਕਦੇ ਉਹ ਇੱਕ ਸਟੇਟਮੈਂਟ, UT police ਨੇ ਆਪੇ ਬੋਲਿਆ ਕਿ ਢਾਬੇ ਵਾਲੇ ਦੀ ਸਟੇਟਮੈਂਟ ਕੰਟਰਾਡਿਕਟਰੀ ਹੈ। ਉਸ ਤੋਂ ਬਾਅਦ ਅੱਜ ਉਹ ਢਾਬੇ ਵਾਲੀ ਸਟੇਟਮੈਂਟ ਦੇ ਹਿਸਾਬ ਨਾਲ 307 ਹਟ ਜਾਂਦੀ ਹੈ, ਡਕੈਤੀ ਹਟ ਜਾਂਦੀ ਹੈ। ਸਾਰੇ ਜਿਹੜੀ ਬੇਲੇਬਲ ਅਫੈਂਸ ਸੀਗੇ ਉਹ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਨਾਨ ਬੇਲੇਬਲ, ਕਿ ਬੇਲੇਬਲ ਅਫੈਂਸ ਹੋ ਜਾਣ ਤੇ ਇਹਨਾਂ ਨੂੰ ਸਜ਼ਾ ਜਿਹੜੀ ਹੈ। ਇਹ ਇੱਕ ਜੋ ਜੱਜ ਸਾਹਿਬ ਨੇ ਵੀ ਬੋਲਿਆ ਕਿ ਤੁਸੀਂ ਚਾਹੁੰਦੇ ਸੀ ਇਹ ਬੋਗਸ ਹੋ ਜਾਏ ਔਰ ਇੱਕ ਨਾਰਮਲ ਸਕਫਲ ਬੋਲ ਕੇ ਇਸ ਨੂੰ ਤੁਸੀਂ ਕੋਰਟ ਤੇ ਖਾਰਿਜ ਕਰ ਦਿੱਤਾ ਜਾਏ।
ਜਿਹੜੇ ਚੰਡੀਗੜ੍ਹ ਪੁਲਿਸ ਦੇ ਸਿੱਟ ਦੇ ਹੈੱਡ ਸੀ, SP rank ਦੇ ਅਧਿਕਾਰੀ, ਉਹਨਾਂ ਨੇ ਜਵਾਬ ਜੋ ਦਿੱਤਾ, ਜੱਜ ਸਾਹਿਬ ਸੰਤੁਸ਼ਟ ਨਹੀਂ ਆਏ, ਉਹਨਾਂ ਨੇ ਜਵਾਬ ਕੀ ਦਿੱਤਾ?
ਉਹਨਾਂ ਨੇ ਕਿਹਾ ਜੀ 307 ਵੀ ਸਾਨੂੰ ਅਰੈਸਟ ਕਰਨਾ ਜ਼ਰੂਰੀ ਨਹੀਂ ਲੱਗਿਆ।
ਤੇ ਉਦੋਂ ਫਿਰ ਜੱਜ ਸਾਹਿਬ ਔਖੇ ਹੋਏ, ਕਹਿੰਦੇ 4 ਮਹੀਨੇ ਤਾਂ ਇੱਕ ਕਰਨਲ ਸਾਹਿਬ ਨੂੰ ਕੁੱਟਿਆ, ਤੁਹਾਨੂੰ ਐਵੀਡੈਂਸ ਹੈ, ਤੁਸੀਂ FIR ਸ਼ੁਰੂ ਤੋਂ ਹੀ FIR ਨੂੰ ਖਤਮ ਖਾਰਜ ਕਰਨ ਦੀ ਸਾਰੇ ਜਾਣੇ ਕੋਸ਼ਿਸ਼ ਕਰ ਰਹੇ ਹੋ, ਨਾ ਕਿ ਤੁਸੀਂ ਅਕਿਊਜ਼ ਨੂੰ ਪਕੜਨ ਦੀ ਕੋਸ਼ਿਸ਼ ਕਰ ਰਹੇ ਹੋ। ਤੁਹਾਡੀ ਪਟੀਸ਼ਨ ਵਿੱਚ ਤੁਸੀਂ ਚਾਰ ਇੰਸਪੈਕਟਰਾਂ ਦੇ ਨਾਮ ਤੱਕ ਨਹੀਂ ਲਿਖੇ ਹੋਏ, ਕੀ ਕਾਰਨ ਹੈਗਾ? ਤੇ ਨਾਮ ਬੋਲ ਕੇ ਜੱਜ ਸਾਹਿਬ ਨੂੰ ਦੱਸੇ ਗਏ। ਤੇ ਜਦੋਂ ਜੱਜ ਸਾਹਿਬ ਨੂੰ ਉਹਨਾਂ ਨੇ 307 ਕੇ, ਜੱਜ ਸਾਹਿਬ ਨੇ ਕਿਹਾ, I can make out ਕਿ ਤੁਸੀਂ ਇਹ ਕਰ ਰਹੇ ਹੋ ਕਿ ਸਾਰੀ ਧਾਰਾ ਖਤਮ ਹੋ ਜਾਣ ਔਰ ਤੁਸੀਂ ਇਹ ਕੇਸ ਨੂੰ ਬੋਗਸ ਕਰ ਦਿਓ, ਇਹ ਤੁਸੀਂ ਇਸੀ ਕਰਕੇ ਤੁਸੀਂ ਇਹ ਇਨਵੈਸਟੀਗੇਸ਼ਨ ਇਸ ਤਰੀਕੇ ਨਾਲ ਕਰ ਰਹੇ ਹੋ। ਅਗਰ ਇਨਵੈਸਟੀਗੇਸ਼ਨ ਕਹੀ ਜਾਂਦੀ ਹੈ ਕਿ 4 ਮਹੀਨੇ ਦੇ ਅੰਦਰ, ਤੇ ਇਹ ਮਤਲਬ ਨਹੀਂ ਹੈ ਕਿ ਜਦੋਂ 3 ਤਰੀਕ ਹੋਏਗੀ ਤਾਂ ਹੀ ਦੇਣੀ ਹੈ। ਤੁਸੀਂ 10 ਦਿਨ ਤੇ ਵੀ ਕਰ ਸਕਦੇ ਸੀ। ਤੁਸੀਂ 3.5 ਮਹੀਨੇ ਦੇ ਜਿਹੜੇ ਬੰਦੇ ਭੱਜੇ ਹੋਏ ਨੇ, ਕਿ ਉਹ ਡਿਕਲੇਅਰ ਹੋ ਗਏ ਨੇ ਭਗੌੜਾ? ਉਹਨਾਂ ਨੇ ਕਿਹਾ ਨਹੀਂ। ਕਹਿੰਦੇ ਜਦੋਂ ਭਗੌੜਾ ਡਿਕਲੇਅਰ ਨਹੀਂ ਹੋਏ, ਮਤਲਬ ਤੁਸੀਂ ਸਾਰੇ ਮਿਲੇ ਹੋਏ ਹੋ। ਉਹਨਾਂ ਨੇ ਬਿਲਕੁਲ ਕਲੀਅਰ ਕਿਹਾ ਕਿ ਤੁਸੀਂ ਕਿਹੜੇ ਪ੍ਰੈਸ਼ਰ ਤੇ ਕਰ ਰਹੇ ਹੋ ਹੈ। This is under pressure, you are not doing fair investigation, so because of this I mean, ਉਹਨਾਂ ਨੇ ਬਹੁਤ ਕਿਹਾ ਕਿ ਨਹੀਂ ਜੀ, ਅਸੀਂ ਕਰ ਰਹੇ ਹਾਂ, ਸਾਨੂੰ ਟਾਈਮ। ਉਹਨਾਂ ਨੇ ਕਿਹਾ, nothing doing, this case goes to CBI.
ਜਦੋਂ CBI ਨੂੰ ਕੇਸ ਦਿੱਤੇ ਜਾਣ ਦੀ ਟਿੱਪਣੀ ਜੱਜ ਸਾਹਿਬ ਵੱਲੋਂ ਕੀਤੀ ਗਈ, ਤੁਸੀਂ ਉੱਥੇ ਮੌਜੂਦ ਹੋਵੋਗੇ, ਜਦੋਂ ਉਹਨਾਂ ਦੇ ਮੂੰਹੋਂ CBI ਸ਼ਬਦ ਨਿਕਲਦਾ ਹੈ, ਉਦੋਂ ਤੁਸੀਂ ਕੀ ਸੋਚ ਰਹੇ ਸੀ?
ਜੀ, ਮੈਂ ਰੋਣ ਲੱਗ ਗਈ, ਕਿਉਂਕਿ 120 ਦਿਨ ਦੀ, ਸੰਦੀਪ, ਮੈਂ ਮਾਰ ਕੇ ਰਸਤੇ 'ਚ ਫਿਰ ਰਹੀ ਹਾਂ। ਲਾਇਰਸ ਤੋਂ ਮੈਂ ਆਪਣਾ ਕੰਮ ਛੱਡ ਕੇ ਕਦੇ ਆਫਿਸ ਤੋਂ ਇੱਥੇ ਭੱਜਦੀ ਹਾਂ, ਕਦੇ ਦਿੱਲੀ ਭੱਜਦੀ ਹਾਂ, ਔਰ ਇਹ ਬੰਦੇ ਚਾਰੋਂ ਫਿਰ ਰਹੇ ਨੇ, ਪੂਰੇ ਪਟਿਆਲੇ ਘੁੰਮਦੇ ਨੇ ਤੇ ਦਾਰੂ ਪੀਂਦੇ ਬੈਠ ਕੇ। What justice am I getting? ਮੈਂ ਇੱਕ ਖਾਕੀ ਯੂਨੀਫਾਰਮ ਹੈ, ਮੇਰੇ ਵੀ ਹਸਬੰਡ ਯੂਨੀਫਾਰਮ ਪਾਏ, ਮੈਂ ਉਸ ਯੂਨੀਫਾਰਮ ਦੀ ਇੱਜ਼ਤ ਲਈ ਲੜ ਰਹੀ ਹਾਂ। ਸੰਦੀਪ ਮੋਦਗਿਲ ਸਰ ਦੇ ਆਰਡਰ ਤੁਹਾਨੂੰ ਯਾਦ ਹੋਣੇ, ਇੰਨੇ ਸਟਰੋਂਗ ਸੀਗੇ, ਬੈਂਚ ਚੇਂਜ ਕਰ ਦਿੱਤਾ ਗਿਆ। ਕਿਉਂ ਬੈਂਚ ਚੇਂਜ ਕੀਤਾ ਗਿਆ? ਕਿੱਦਾਂ ਬੈਂਚ ਚੇਂਜ ਹੋਇਆ? ਕਿਉਂ ਨਹੀਂ ਇਨਵੈਸਟੀਗੇਟ ਕੀਤਾ ਗਿਆ? ਅਨੂਪ ਚਿਤਕਾਰਾ ਸਰ ਨੇ ਇੰਨੇ ਸਟਰੋਂਗ ਆਰਡਰ ਦਿੱਤੇ, ਉਸ ਤੋਂ ਬਾਅਦ ਵੀ ਇਹ ਯੂਟੀ ਨੇ ਉਹਨਾਂ ਨੂੰ ਫੜਿਆ ਨਹੀਂ। ਜਦੋਂ ਹੁਣ ਰਾਜੇਸ਼ ਭਾਰਦਵਾਜ ਸਾਹਿਬ ਨੇ ਆਰਡਰ ਦਿੱਤੇ ਤੇ ਤੁਸੀਂ ਕਹਿੰਦੇ ਅਸੀਂ 307 10 ਤਰੀਕ ਨੂੰ ਹਟਾ ਦਿੱਤੀ ਸੀ। 10 ਤਰੀਕ ਨੂੰ ਤੁਹਾਡਾ ਕੀ ਰਾਈਟ ਬਣਦਾ ਸੀ ਹਟਾਉਣ ਦਾ? ਉਹਨਾਂ ਨੇ ਕਿਹਾ ਕੋਰਟ ਤੇ ਧਾਰਾ ਹਟਣੀ ਹੈ, ਨਹੀਂ ਹਟਣੀ, ਔਰ ਚਾਰਜ ਸ਼ੀਟ ਤੇ ਬਾਅਦ ਹੀ ਡਿਸਾਈਡ ਹੋਏਗਾ। ਤੁਸੀਂ ਤੇ ਅਜੇ ਸਟੇਟਮੈਂਟ ਨਹੀਂ ਫੜੇ ਨਹੀਂ, ਬੰਦੇ ਅਕਿਊਜ਼ ਫੜੇ ਨਹੀਂ, ਤਾਂ ਤੁਸੀਂ ਧਾਰਾ ਹੀ ਹਟਾ ਦੋਗੇ?
ਜਦੋਂ ਪੰਜਾਬ ਪੁਲਿਸ ਤੋਂ ਚੰਡੀਗੜ੍ਹ ਪੁਲਿਸ ਨੂੰ ਕੇਸ ਟਰਾਂਸਫਰ ਕੀਤਾ ਗਿਆ, ਤੁਸੀਂ ਉਦੋਂ ਬੜੇ ਉਮੀਦ 'ਚ ਨਜ਼ਰ ਆਏ ਸੀ। ਤੁਸੀਂ ਤਾਂ ਨਾਲ ਸਹਿਯੋਗ ਵੀ ਦਿੰਦੇ ਰਹੇ ਹੋ ਪਟਿਆਲੇ ਜਦੋਂ ਜਦੋਂ ਚੰਡੀਗੜ੍ਹ ਪੁਲਿਸ ਗਈ ਹੈ। ਉਹਨਾਂ ਦਿਨਾਂ ਵਿੱਚ ਤੁਹਾਨੂੰ ਸ਼ੱਕ ਸ਼ੁਬਾ ਹੋ ਰਿਹਾ ਸੀ ਕਿ ਗੜਬੜ ਹੈ ਕੋਈ?
ਜੀ ਇਹਨਾਂ ਨੇ 2 ਮਹੀਨੇ ਤੱਕ ਜਦੋਂ ਕੁਝ ਨਹੀਂ ਕਰੇ, ਜਦੋਂ ਅਸੀਂ ਕਿਹਾ ਸਾਡੀ ਸਟੇਟਮੈਂਟ ਲਿੱਤੀ ਜਾਏ, ਮੇਰੇ ਹਸਬੰਡ ਨੇ ਲਿਖ ਕੇ ਦਿੱਤਾ ਕਿ ਮੇਰੀ ਵਾਈਫ ਔਰ ਢਿੱਲੋਂ ਸਾਹਿਬ ਜੋ ਮੇਨ, ਉਹਨਾਂ ਨੂੰ ਪਤਾ ਹੈ ਸਾਰਾ, ਅਸੀਂ ਤੇ ਹਸਪੀਟਲ ਤੇ ਸੀ, ਸਾਡੀ ਸਟੇਟਮੈਂਟ ਲੈਣ ਨੂੰ ਮਨਾ ਕਰੀ ਜਾ ਰਹੇ ਨੇ। ਜਦੋਂ ਅਸੀਂ ਡੀਜੀ ਪੰਜਾਬ ਨੂੰ ਮਿਲਣ ਗਏ, ਯੂਟੀ ਨੂੰ ਮਿਲਣ ਗਏ, ਉਹਨਾਂ ਦੀ ਬਾਡੀ ਲੈਂਗੁਏਜ ਨਾਲ ਉਹ ਕਹਿੰਦੇ ਜੀ, we will not investigate ਕਿ FIR delay ਕਿਉਂ ਹੋਈ ਸੀ, that is not our job. Then my husband said, who will investigate? He said that court will decide. ਤੇ he said, ਠੀਕ ਹੈ, ਮੈਂ ਕੋਰਟ ਨੂੰ ਦੱਸਦਾ ਕਿ ਤੁਸੀਂ ਇਹ ਕਹਿ ਰਹੇ ਹੋ। ਕਹਿੰਦੇ you can't tell ਕਿ ਮੈਂ ਕਿਹਾ। ਉੱਥੇ ਸਾਨੂੰ ਸਮਝ ਆ ਗਈ ਸੀ ਕਿ ਕੁਝ ਗੜਬੜ ਹੈ। ਤਾਂ ਅਸੀਂ ਕੋਰਟ ਨੂੰ ਵਾਪਸ ਅਪਰੋਚ ਕੀਤਾ। ਤਾਂ ਹੀ ਤੁਸੀਂ ਦੇਖੋ, ਕੋਰਟ ਕਹਿੰਦੇ ਨਾ, ਰੱਬ ਤੇ ਕੋਰਟ, ਜਸਟਿਸ ਇੱਥੇ ਮਿਲਦਾ ਹੈ। ਮੋਡਗਿਲ ਸਰ, ਆਪਣੇ ਅਨੂਪ ਚਿਤਕਾਰਾ ਸਰ, ਆਪਣੇ ਰਾਜੇਸ਼ ਭਾਰਦਵਾਜ ਸਰ, ਇਹਨਾਂ ਦਾ ਮੈਂ ਦਿਲੋਂ, they have become a god for us, ਜੋ ਉਹਨਾਂ ਨੇ ਇੰਨੇ ਸਟਰੋਂਗ ਆਰਡਰ ਪਾਸ ਕੀਤੇ। Justice is given in the court. ਦੂਜਾ, ਮੈਂ ਬਹੁਤ ਥੈਂਕਫੁਲ ਹਾਂ ਪ੍ਰੀਤਿੰਦਰ ਜੀ, ਦੀਪਿੰਦਰ ਵਿਰਕ ਦਾ, ਆਪਣੇ ਬਿਸ਼ਮਨ ਮਾਨ ਜਿਹੜੇ ਮੇਰੇ ਨਾਲ ਸ਼ੁਰੂ ਤੋਂ ਮੇਰੇ ਐਜ਼ ਅ ਸਿਸਟਰ ਖੜੇ ਰਹੇ, ਅੰਮ੍ਰਿਤ ਮਾਨ, ਇਹਨਾਂ ਨੇ, ਹੋਰ ਵਰਮਾ ਜੀ ਜਿਹੜੇ ਮੇਰੇ ਐਕਚੁਅਲੀ ਲਾਇਰ ਹਨ, ਵਰਮਾ, ਹਰਿੰਦਰਪਾਲ ਵਰਮਾ ਜਿਹੜੇ ਸਾਡੇ ਪਟਿਆਲਾ ਹਨ, ਉਹਨਾਂ ਨੇ ਹੀ ਮੈਨੂੰ ਪ੍ਰੀਤਿੰਦਰ ਜੀ ਨੂੰ ਮਿਲਾਇਆ। ਮਤਲਬ they have stood by like a pillar with me.
ਤੁਸੀਂ ਇੱਕ ਹੁਣ ਫੇਰ ਆਸ ਵਿੱਚ ਦੁਬਾਰਾ ਨਜ਼ਰ ਆਏ ਹੋ। ਇਹ ਆਸ ਤਾਂ ਤੁਹਾਨੂੰ ਉਦੋਂ ਵੀ ਨਜ਼ਰ ਆਈ ਸੀ ਜਦੋਂ ਸੀਐਮ ਦੇ ਘਰ ਜਾਂਦੇ ਹੋ, ਉਦੋਂ ਵੀ ਤੁਹਾਨੂੰ ਭਰੋਸਾ ਮਿਲਿਆ ਸੀ। ਪੰਜਾਬ ਸਰਕਾਰ, ਪੰਜਾਬ ਪੁਲਿਸ, ਚੰਡੀਗੜ੍ਹ ਪੁਲਿਸ, ਇਹ ਤਿੰਨ ਪੜਾਆਂ ਚੋਂ ਲੰਘਦਿਆਂ ਵੀ ਤੁਸੀਂ ਇੱਕ ਆਸ 'ਚ ਆਏ ਸੀ।
ਤੁਸੀਂ ਇਹ ਦੇਖੋ ਕਿ ਮੇਰਾ ਕਿੰਨਾ ਸਟਰਗਲ ਹੋਣਾ 120 ਦਿਨ ਦਾ। ਮੈਂ ਹਰ ਦਰਵਾਜ਼ਾ ਖਟਕਾ ਲਿਆ। ਪਹਿਲੇ ਪੰਜਾਬ ਪੁਲਿਸ ਨੂੰ ਕਹਿੰਦੀ ਰਹੀ, ਪੰਜਾਬ ਪੁਲਿਸ ਨੇ ਕੁਝ ਨਹੀਂ ਕੀਤਾ। ਫਿਰ ਪੰਜਾਬ ਪੁਲਿਸ ਨਾਨਕ ਮੈਨੂੰ ਕਹਿੰਦਾ ਹੈ ਕਿ ਤੁਸੀਂ ਤੇ ਕੰਪਰੋਮਾਈਜ਼ ਕਰੋਗੇ ਤਾਂ ਹੀ ਤੁਹਾਡੇ ਕੋਲ ਆਪਸ਼ਨ ਹੈ, ਹੋਰ ਕੋਈ ਆਪਸ਼ਨ ਨਹੀਂ ਹੈ। ਤੇ ਪੰਜਾਬ ਗਵਰਨਮੈਂਟ ਉਸ ਨੂੰ ਡੀਆਈਜੀ ਬਣਾ ਦਿੰਦੀ ਹੈ ਇਹ ਫੇਕ ਐਨਕਾਊਂਟਰ ਕਰਾਉਣ ਲਈ, ਕਰਨਲ ਮਾਮਲੇ ਤੇ ਐਫਆਈਆਰ ਨਾ ਦਰਜ ਕਰਾਉਣ ਲਈ। ਉਸ ਨੂੰ ਟ੍ਰਾਂਸਫਰ ਨਹੀਂ ਕਰਦੀ, ਡੀਆਈਜੀ ਬਣਾ ਕੇ ਬਿਠਾ ਦਿੰਦੀ ਹੈ। ਉਸ ਤੋਂ ਬਾਅਦ ਪੰਜਾਬ ਪੁਲਿਸ ਯੂਟੀ ਨੂੰ ਦਿੱਤਾ। ਯੂਟੀ 2 ਮਹੀਨੇ ਬਾਅਦ ਮੈਨੀਪੂਲੇਟ ਹੋ ਗਈ, ਕਿਉਂਕਿ ਡੀਜੀ ਪੰਜਾਬ, ਇਹ ਸੀਨੀਅਰ ਮੋਸਟ ਅਧਿਕਾਰੀਜ਼ ਆਰ ਇਨਵੋਲਵ। ਕਿਉਂਕਿ ਤੁਸੀਂ ਇਹ ਦੇਖੋ, ਇਹ ਚਾਰ ਐਸਐਚਓ ਪੰਜਾਬ ਲਈ ਕਿੰਨੇ ਇੰਪੋਰਟੈਂਟ ਹੋਣੇ, ਜਿਸ ਨੂੰ ਬਚਾਉਣ ਲਈ ਪੂਰੀ ਸਰਕਾਰ ਤੇ ਪੂਰੀ ਪੰਜਾਬ ਪੁਲਿਸ ਲੱਗੀ ਹੋਈ ਹੈ ਕੰਪਲੀਟ। ਬਟ ਹਾਂ, I will ਸੇ, ਜੋ ਨਵੇਂ ਡੀਆਈਜੀ ਆਏ, ਮੈਂ ਉਹਨਾਂ ਲਈ ਕਹਿਣਾ ਚਾਹੂੰਗੀ, ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਡਿਪਾਰਟਮੈਂਟਲ ਇਨਕੁਆਇਰੀ ਇਮੀਡੀਏਟਲੀ ਹੋਏਗੀ। ਆਪਣੇ ਐਸਐਸਪੀ ਵਰੁਣ, ਇਹ ਦੋਨਾਂ ਨੂੰ ਮੈਂ ਕਹੂੰਗੀ, ਐਦਾਂ ਨਹੀਂ ਹੈ ਸਾਰਾ ਪੰਜਾਬ ਪੁਲਿਸ ਕਰਦੀ ਹੈ। ਇਹ ਦੋ ਅਫਸਰ ਹੋਰ ਡੀਜੀਪੀ ਅਰਪਿਤ ਸ਼ੁਕਲਾ, ਇਹ ਤਿੰਨੋਂ ਅਫਸਰਸ, they are upright officers. SSP Varun, ਆਪਣੇ ਕੁਲਦੀਪ ਚਹਿਲ ਸਾਹਿਬ ਹੋਰ ਆਪਣੇ ਅਰਪਿਤ ਸ਼ੁਕਲਾ sir, they are people who ਆਪਣੀ ਖਾਕੀ ਯੂਨੀਫਾਰਮ ਨੂੰ ਨਹੀਂ, ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਬੋਲਣ ਵਾਲੇ ਬੰਦੇ।
ਇੱਕ ਸਮਾਂ ਉਹ ਵੀ ਤੁਹਾਨੂੰ ਯਾਦ ਹੋਣਾ ਹੈ ਜਦੋਂ ਵੈਸਟਰਨ ਕਮਾਂਡ ਦੇ ਆਫੀਸਰ ਔਰ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਇੱਕ ਸਾਂਝੀ ਪ੍ਰੈਸ ਕਾਨਫਰੰਸ ਕਰਦੇ ਨੇ, ਉਹਦੇ ਵਿੱਚ ਵੀ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਨਹੀਂ ਸੀ ਦਿੱਤੇ ਗਏ। ਉਹ ਸਮਾਂ ਵੀ ਯਾਦ ਆਉਂਦਾ ਅੱਜ?
ਤੁਹਾਨੂੰ ਯਾਦ ਹੋਏਗਾ ਕਿ ਉਦੋਂ ਵੀ ਇਹਨਾਂ ਨੇ ਕਿਹਾ ਸੀ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਇਹਨਾਂ ਨੂੰ। ਉਹ ਅਜੇ ਤੱਕ ਪਨਿਸ਼ਮੈਂਟ, ਜਿਹੜੇ 4 ਮਹੀਨੇ ਤੋਂ ਆਪਣੀ ਡਿਊਟੀ ਜੁਆਇਨ ਨਹੀਂ ਕੀਤੀ ਤੇ ਤੁਸੀਂ ਅੱਜ ਤੱਕ ਉਹਨਾਂ ਨੂੰ ਉਹਨਾਂ ਦੀ ਪੇ ਦੇ ਰਹੇ ਹੋ, ਉਹਨਾਂ ਨੂੰ ਗੱਡੀਆਂ ਦੇ ਰਹੇ ਹੋ, ਤੇ ਉਹ ਕੀ ਤੁਸੀਂ ਪਨਿਸ਼ਮੈਂਟ ਦੇ ਰਹੇ ਹੋ 4 ਮਹੀਨੇ ਦੀ? ਅੱਜ ਅਗਰ ਪੰਜਾਬ ਪੁਲਿਸ ਇਸ ਲਾਇਕ ਹੁੰਦੀ ਕਿ ਉਹਨਾਂ ਨੂੰ ਸਜ਼ਾ ਦੇ ਦਿੰਦੀ ਤੇ ਸਾਨੂੰ ਕੋਰਟਾਂ ਤੇ ਧੱਕੇ ਨਹੀਂ ਖਾਣੇ ਪੈਂਦੇ। ਅੱਜ ਪੰਜਾਬ ਪੁਲਿਸ ਨੇ ਉਹਨਾਂ ਨੂੰ ਸਜ਼ਾ ਦਿੱਤੀ ਹੁੰਦੀ ਨਾ, ਤਾਂ ਵੀ ਸਾਨੂੰ 120 ਦਿਨ ਦੇ ਕੋਰਟ ਨਹੀਂ ਫਿਰ ਰਹੇ ਹੁੰਦੇ ਅਸੀਂ। ਮੈਂ ਆਪਣੀ ਇੱਜ਼ਤ, ਹਸਬੰਡ ਦੀ ਯੂਨੀਫਾਰਮ ਦੀ ਇੱਜ਼ਤ ਲਈ 120 ਦਿਨ ਤੋਂ ਅੱਗੇ ਮੇਰੀ ਪੂਰੀ ਜ਼ਿੰਦਗੀ ਕਿਉਂ ਨਾ ਲੱਗ ਜਾਏ, ਮੈਂ ਇਨਸਾਫ ਲਈ ਲੜੂੰਗੀ।
ਹੁਣ ਕੱਲਾ ਜ਼ਿੰਮੇਵਾਰ ਇੰਸਪੈਕਟਰਾਂ ਦੀ ਗੱਲ ਨਹੀਂ ਰਹੀ, ਹੁਣ ਜਿਹੜੇ ਅਧਿਕਾਰੀਆਂ ਕੋਲ ਤੁਸੀਂ ਆਪਣੀਆਂ ਬੇਨਤੀਆਂ ਕੀਤੀਆਂ, ਤੁਹਾਨੂੰ ਲੱਗਦਾ ਕਿ ਹੁਣ CBI ਉਹਨਾਂ ਅਧਿਕਾਰੀਆਂ ਨੂੰ ਵੀ ਤਲਬ ਕਰ ਸਕਦੀ ਹੈ ਔਰ ਉਹ ਵੀ ਫਸ ਸਕਦੇ ਆ?
ਜੀ, ਉਹ ਆਪ ਸਾਡੀ ਪਟੀਸ਼ਨ ਦੀ ਉਹ ਮੰਗ ਹੈਗੀ ਹੈ, Nanak Singh, DSP Satnam, they should be investigated, ਕਿਉਂਕਿ they are the culprit behind all this. ਅੱਜ ਇਹ ਕੇਸ ਖਰਾਬ ਹੋ ਕੇ ਇੱਥੇ ਤੱਕ ਪਹੁੰਚਣ ਦਾ ਕਾਰਨ ਨਾਨਕ ਸਿੰਘ ਹੈਗਾ। He is not, ਉਸ ਨੂੰ ਪ੍ਰਮੋਟ ਕਰਕੇ DIG ਨਹੀਂ, he should be demoted. He doesn't deserve any fake encounter. It is because of him. Kali Mata case ਉਹਨਾਂ ਦੀ ਵਜ੍ਹਾ ਨਾਲ ਜਿਹੜੇ ਸਟੇਟ ਤੇ ਗਏ, ਜਿਹੜੇ ਪੰਜਾਬ ਦੇ ਡਿਸਟ੍ਰਿਕਟ ਗਏ, ਉੱਥੇ ਕਰਕੇ ਆਏ। ਯੂਨੀਫਾਰਮ ਦੇਖੋ, ਮੈਨੂੰ UT ਤੋਂ ਬਹੁਤ ਭਰੋਸਾ ਸੀ, ਮਗਰ ਇਹ ਫੇਰ ਖਾਕੀ ਨੇ ਪ੍ਰੂਫ ਕਰਤਾ ਕਿ ਖਾਕੀ ਪਬਲਿਕ ਲਈ ਨਹੀਂ ਹੈ, ਖਾਕੀ ਖਾਕੀ ਲਈ ਹੈ।
ਤੁਹਾਡੇ ਕੋਲ ਤਾਂ ਫਿਰ ਵੀ ਇੱਕ ਆਰਥਿਕ ਤੌਰ ਤੇ ਮਜ਼ਬੂਤੀ ਸੀ ਜਾਂ ਕਰਨਲ ਸਾਹਿਬ ਸਰਵਿੰਗ ਕਰਨਲ ਨੇ, ਇਸ ਕਰਕੇ ਵੀ ਬਹੁਤ ਸਾਰਾ ਇੱਕ ਐਨਰਜੀ ਹੁੰਦੀ ਹੈ। ਜਿਹੜੇ ਆਮ ਲੋਕਾਂ ਨਾਲ ਵਧੀਕੀਆਂ ਰੋਜ਼ ਹੋ ਰਹੀਆਂ, ਉਹ ਤਾਂ ਇੱਥੋਂ ਤੱਕ ਪਹੁੰਚ ਨਹੀਂ
ਮੇਰੇ ਕੋਲ ਕਰਨਲ ਸਾਹਿਬ ਦੀ ਵਾਈਫ ਦੀ ਕਰਕੇ ਨਹੀਂ। ਜਦੋਂ ਇਹ ਕੇਸ ਹੋਇਆ, ਇੱਕ ਮਾਂ ਆਪਣੇ ਬੱਚੇ ਨੂੰ ਮਰਦਾ ਹੋਇਆ ਦੇਖ ਨਹੀਂ ਸਕਦੀ। ਉਸੇ ਤਰੀਕੇ ਨਾਲ ਜਦੋਂ ਇਹ ਐਨਕਾਊਂਟਰ ਦੇ ਕੇਸ ਸਾਰੇ ਪਤੇ ਲੱਗੇ, ਆਈ ਰਿਅਲਾਈਜ਼ ਕਿ ਪੰਜਾਬ 'ਚ ਇੰਨਾ ਜ਼ਿਆਦਾ ਗੰਦ ਫੈਲ ਚੁੱਕਿਆ ਹੈ, ਇਹ ਪੰਜਾਬ ਪੁਲਿਸ ਸਟੇਟ ਬਣ ਚੁੱਕੀ ਹੈ, ਗੈਂਗਸਟਰ ਬਣ ਰਹੇ ਨੇ। ਐਂਡ ਪੰਜਾਬ ਸਰਕਾਰ ਨੇ ਇਹਨਾਂ ਨੂੰ ਇੰਨੀ ਛੂਟ ਦਿੱਤੀ ਹੋਈ ਹੈ। ਮਾਨ ਸਾਹਿਬ ਨੂੰ ਇੰਨੀ ਸ਼ਰਮ ਨਹੀਂ ਆਈ, ਤੁਸੀਂ ਪੱਗ ਨੂੰ ਰੋਲ ਦਿੱਤਾ। ਤਾਂ ਇੱਕ ਪੱਗ ਵਾਲਾ ਅਫਸਰ ਜਿਸ ਨੂੰ ਇਹ ਕੁੱਟ ਰਹੇ ਸੀ ਤੁਸੀਂ, you have seen the video. ਉਸ ਤੋਂ ਬਾਅਦ ਕਹਿੰਦੇ ਨੇ ਕਿ it is just a normal scuffle. ਔਰ ਤੁਸੀਂ ਇਹ ਦੇਖੋ, ਪੰਜਾਬ ਮਾਨ ਸਾਹਿਬ ਦੇ ਅੱਜ ਤੱਕ 120 ਦਿਨ ਤੇ he has not
ਇਹ ਪੂਰੀ ਦੀ ਪੂਰੀ ਵੀਡੀਓ ਤੁਸੀਂ ਵੇਖੀ ਹੈ। ਇਹਦੇ ਵਿੱਚ ਕਰਨਲ ਬਸ਼ੂ ਦੀ ਜਿਹੜੀ ਵਾਈਫ ਨੇ, ਉਹਨਾਂ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਕਿਸ ਤਰ੍ਹਾਂ ਕੋਰਟ ਦੇ ਵਿੱਚ ਜਿਹੜੇ ਜੱਜ ਸਾਹਿਬ ਨੇ, ਉਹਨਾਂ ਨੇ ਇਹ ਕਿਹਾ ਕਿ ਉਹ ਜਿਹੜੇ SHO ਨੇ, ਉਹਨਾਂ ਨੂੰ ਹਜੇ ਤੱਕ ਜਿਹੜਾ ਹੈ ਭਗੌੜਾ ਕਿਉਂ ਨਹੀਂ ਡਿਕਲੇਅਰ ਕੀਤਾ ਗਿਆ। ਇੱਥੋਂ ਸਾਫ਼ ਸ਼ੋਅ ਹੁੰਦਾ ਹੈ ਕਿ ਕਿਸ ਤਰ੍ਹਾਂ ਪੂਰਾ ਦਾ ਪੂਰਾ ਸਿਸਟਮ ਇਹਨਾਂ SHOs ਨੂੰ ਸੇਫ ਕਰਨ 'ਚ, ਸਿਕਿਉਰ ਕਰਨ 'ਚ ਲੱਗਿਆ ਦਾ ਹੈ। ਪੂਰੀ ਦੀ ਪੂਰੀ ਪੰਜਾਬ ਗੌਰਮੈਂਟ ਜਿਹੜੀ ਹੈ, ਇਹਨਾਂ SHO ਨੂੰ ਬਚਾਉਣ 'ਚ ਲੱਗੀ ਦੀ ਹੈ। ਲੇਕਿਨ ਇੱਥੇ ਕੋਰਟ ਦੇ ਜਿਹੜੇ ਆਰਡਰ ਨੇ, ਉਹਨਾਂ ਤੇ ਇਹ ਸਾਫ਼-ਸਾਫ਼ ਸ਼ੋਅ ਕਰਾਇਆ ਗਿਆ ਹੈ ਕਿ ਜਿਹੜਾ ਅਕਿਊਜ਼ਡ ਹੈ, ਜਿਹਨੇ ਜੁਰਮ ਕੀਤਾ ਹੈ, ਉਹਨੂੰ ਉਹਦੀ ਸਜ਼ਾ ਲੱਭਣੀ ਚਾਹੀਦੀ ਹੈ। ਇਹੀ ਵਜ੍ਹਾ ਹੈ ਕਿ ਇਹ ਪੂਰਾ ਦਾ ਪੂਰਾ ਕੇਸ ਹੁਣ ਚੁੱਕ ਕੇ CBI ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਹ ਖਬਰ ਸੁਣ ਕੇ ਜਿਹੜੇ, ਠੀਕ ਹੈ, ਲਾਈਕ ਕਰਨਲ ਬਸ਼ੂ ਦੀ ਵਾਈਫ ਨੇ, ਉਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਲਾਈਕ ਇੱਕ ਬਹੁਤ ਖੁਸ਼ੀ ਹੋਈ ਹੈ ਤੇ ਇਸ ਚੀਜ਼ ਨੂੰ ਸੁਣ ਕੇ ਖੁਸ਼ ਨੇ ਕਿ ਐਟਲੀਸਟ ਉਹਨਾਂ ਨੂੰ ਇਨਸਾਫ ਹੁੰਦਾ ਅੱਗੇ ਨਜ਼ਰ ਆਉਂਦਾ ਪਿਆ। ਅੱਗੇ ਹੁਣ CBI ਕਿਹੜੀ ਤਫਤੀਸ਼ ਕਰੇਗੀ, ਕਿੰਜ ਹੋਏਗੀ ਤੇ ਇਹਦੇ ਵਿੱਚ ਕਿਹੜੇ ਕਿਹੜੇ ਵੱਡੇ ਇੰਕਸ਼ਾਫ ਹੋਣਗੇ, ਕੌਣ ਕੌਣ ਐਕਸਪੋਜ਼ ਹੋਏਗਾ, ਤੇ ਅੱਗੇ ਤੁਹਾਡੇ ਨਾਲ ਅਪਡੇਟ ਸ਼ੇਅਰ ਕਰਦੇ ਰਹਾਂਗੇ। ਤੁਸੀਂ ਸਟੇ ਟਿਊਨਡ ਰਹਿਣਾ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਇੱਕ ਵਾਰੀ